ਤਾਂ ਹੱਥ ਬੰਨ੍ਹਦਾ ਫਿਰਦਾ। ਜੇ ਇਹਨਾਂ ਨੂੰ ਇਦਾਂ ਲੱਗਦਾ ਹੈ ਵੀ ਮੈਂ ਕੋਈ ਇਹਨਾਂ ਦੀ ਮਾਨਹਾਨੀ ਕਰਤੀ ਜਾਂ ਇਹਨਾਂ ਦੇ ਸਤਿਕਾਰ ਦੇ ਵਿੱਚ ਕੋਈ ਕੁਤਾਹੀ ਹੋ ਗਈ ਮੈਥੋਂ, ਇਹ 200 ਬੰਦਾ ਇਕੱਠਾ ਕਰ ਲੈਣਾ ਆਪਦੇ ਪਿੰਡ ਦਾ, ਮੈਂ ਪੈਰੀਂ ਹੱਥ ਲਾ ਦਿੰਦਾ। ਮੇਰਾ ਕੱਲਾ ਕੱਲਾ ਪੁੱਤ ਆ, ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹੈ। ਮੈਂ ਬਹੁਤ ਵੱਡਾ ਗਲਤ ਫੈਸਲਾ ਲੈ ਲਿਆ ਜੋ ਕਰਜ਼ਾ ਚੱਕ ਕੇ ਆਪਦੇ ਪੁੱਤ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ, ਪਰ ਮੈਂ ਹੁਣ ਆਪਦੇ ਪੁੱਤ ਨੂੰ ਵਾਪਸ ਵੀ ਨਹੀਂ ਬੁਲਾ ਸਕਦਾ, ਇੰਨਾ ਕਿ ਜ਼ਿਆਦਾ ਫਸ ਚੁੱਕੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਡੋਗਰ ਸਰਪੰਚ, ਸਾਬਕਾ ਪਿੰਡ ਉਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ। ਮੈਂ ਆਪਣੇ ਬੇਟੇ ਸਰਬਜੀਤ ਸਿੰਘ ਦਾ ਵਿਆਹ 25 ਸਤੰਬਰ 2023 ਨੂੰ ਕਰਿਆ ਸੀ ਜੀ। ਮੈਂ ਬੇਨਤੀ ਇਹੀ ਕਰਦਾ ਪੰਜਾਬੀਆਂ ਨੂੰ, ਚਲੋ ਠੀਕ ਹੈ, ਮੈਂ ਲੰਬੀ ਸਟੋਰੀ ਨਹੀਂ ਲੈ ਕੇ ਜਾਊਂਗਾ। 41 ਲੱਖ ਰੁਪਈਆ ਮੈਂ ਕਰਜ਼ਾ ਚੁੱਕ ਕੇ ਲਾਇਆ ਸੀ, ਆਪਣੇ ਪੁੱਤ ਨੂੰ ਵਿਆਹਿਆ। ਪਹਿਲਾਂ ਵਿਆਹ ਕੀਤਾ ਜੀ, ਫਿਰ ਮਤਲਬ ਕਿ ਫੀਸਾਂ ਭਰੀਆਂ, GIC ਭਰੀ, ਫਿਰ ਉੱਥੇ ਜਾ ਕੇ ਮਤਲਬ ਕਿ ਕਿਰਨ ਕੌਰ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਜੀ, ਉੱਥੇ ਜਾ ਕੇ ਫੇਲ ਹੋ ਜਾਂਦੀ ਹੈ। ਮੈਨੂੰ ਫਿਰ ਜਾ ਕੇ 3.5 4 ਲੱਖ ਰੁਪਈਆ ਲਾਉਣਾ ਪੈਂਦਾ ਹੈ ਉਹਦਾ ਸਟੇਟਸ ਮੇਨਟੇਨ ਕਰਨ ਲਈ। ਉੱਥੇ ਜਾ ਕੇ ਜਦੋਂ ਮਤਲਬ ਕਿ ਆਪਦਾ ਸਟੱਡੀ ਕੰਪਲੀਟ ਕਰ ਲੈਂਦੀ ਹੈ, ਮੈਂ ਪੰਚਾਇਤਾਂ ਲੈ ਕੇ ਜਾਂਦਾ ਵੀ ਦੇਖੋ, ਮੇਰੇ ਮਤਲਬ ਕਿ ਬੇਟੇ ਦਾ ਵਰਕ ਪਰਮਿਟ ਅਪਲਾਈ ਨਹੀਂ ਕਰਿਆ, ਉਹਨੇ ਮਤਲਬ ਕਿ ਆਪਦਾ ਵਰਕ ਪਰਮਿਟ ਅਪਲਾਈ ਕਰ ਲਿਆ, ਵੀ ਤੁਸੀਂ ਇਦਾਂ ਜ਼ੁਲਮ ਨਾ ਕਮਾਓ ਤੇ ਤੁਸੀਂ ਮਤਲਬ ਕਿ ਉਹਨੂੰ ਸਮਝਾਓ ਬੇਟੀ ਨੂੰ। ਪੰਚਾਇਤਾਂ ਲੈ ਕੇ ਮੈਂ ਬਾਰ-ਬਾਰ ਜਾਂਦਾ ਰਿਹਾ ਜੀ, ਮੇਰੀ ਕੋਈ ਸੁਣਵਾਈ ਨਹੀਂ ਕਰੀ ਉਹਨਾਂ ਨੇ। ਚਲੋ ਠੀਕ ਹੈ ਜੀ, ਮੈਂ ਉਸ ਤੋਂ ਬਾਅਦ ਮੈਂ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਡਾਊਨ ਹੋ ਗਿਆ, ਪਰ ਮੈਂ ਇੰਨਾ ਜ਼ਿਆਦਾ ਟੈਨਸ਼ਨ ਦੇ ਵਿੱਚ ਸੀ, ਬੇਟਾ ਮੇਰਾ ਇੰਨਾ ਡਿਪਰੈਸ਼ਨ ਦੇ ਵਿੱਚ ਸੀ। ਮੈਂ ਉਹਨੂੰ ਸਮਝਾਇਆ, ਬੇਟਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਯਾਰ, ਮੈਂ ਸਭ ਕੁਝ ਸੈੱਟ ਕਰ ਲੂੰਗਾ। ਚਲੋ ਉਦੋਂ ਬਾਅਦ ਕਰਦੇ ਕਰਾਉਂਦੇ ਮੈਂ ਆਪਦੇ ਯਾਰਾਂ ਦੋਸਤਾਂ ਨਾਲ ਰਾਏ ਕੀਤੀ, ਮੈਂ ਦਰਖਾਸਤ ਦਿੱਤੀ ਮਾਨਯੋਗ SSP ਸਾਹਿਬ ਬਰਨਾਲਾ ਜੀ ਨੂੰ। ਉਹਨਾਂ ਨੇ ਮੇਰੀ ਬਹੁਤ ਵਧੀਆ ਸੁਣਵਾਈ ਕੀਤੀ ਆ ਜੀ। ਚਲੋ ਮੈਂ ਮਤਲਬ ਕਿ ਵਧੀਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਪਰਿਵਾਰ ਨੂੰ ਬੁਲਾਇਆ, ਪਰਿਵਾਰ ਨੇ ਮਤਲਬ ਕਿ ਫਿਰ ਵੀ ਮਤਲਬ ਕਿ ਇਗਨੋਰ ਕਰਤਾ ਉਹਨਾਂ ਨੂੰ, ਬਲੌਕ ਮਤਲਬ ਕਿ ਸਾਨੂੰ ਵੀ ਬਲੌਕ ਕਰਤਾ, SP ਸਾਹਿਬ ਛਿੱਬਰ ਸਾਹਿਬ ਨੂੰ ਵੀ ਮਤਲਬ ਕਿ ਬਲੌਕ ਕਰਤਾ। ਜਦੋਂ ਉਹਨਾਂ ਨੂੰ ਬੁਲਾਇਆ ਵੀ ਤੁਸੀਂ ਆਓ, ਤੁਹਾਡੀ ਸ਼ਾਮ ਤਫਤੀਸ਼ ਹੋ, ਉਹ ਆਏ ਇੱਕ ਵਾਰ, ਦੋ ਵਾਰ, ਉਸ ਤੋਂ ਬਾਅਦ ਆਉਣਾ ਉਹਨਾਂ ਨੇ ਮਨਾ ਕਰਤਾ ਜੀ। ਚਲੋ ਉਹਨਾਂ ਨੇ ਮਤਲਬ ਕਿ DA legal ਦੀ ਰਿਪੋਰਟ ਲੈ ਕੇ ਉਹਨਾਂ ਤੇ ਮਤਲਬ ਕਿ ਪੰਜ ਜੀਆਂ ਤੇ ਪਰਚਾ ਦਰਜ ਕੀਤਾ, ਸਮੇਤ ਲੜਕੀ ਕਿਰਨ ਕੌਰ ਤੇ ਜੀ। ਔਰ ਮਾਤਾ ਹੁਣ ਇਸ ਟਾਈਮ ਅਰੈਸਟ ਕੀਤੀ ਹੋਈ ਹੈ, ਉਹ ਜੇਲ੍ਹ ਦੇ ਵਿੱਚ ਹੈ 17 ਸਤੰਬਰ ਦੀ। ਕੱਲ੍ਹ ਨੂੰ ਜਦੋਂ ਉਹਨਾਂ ਦੀ ਮਤਲਬ ਕਿ ਵਕੀਲ ਸਾਹਿਬ ਨੇ ਜ਼ਮਾਨਤ ਲਾਈ ਤਾਂ ਰਿਜੈਕਟ ਕਰਤੀ। ਜੱਜ ਸਾਹਿਬ ਨੇ ਵੀ ਬਹੁਤ ਵਧੀਆ ਫੈਸਲਾ ਦਿੱਤਾ ਜੀ। ਜੱਜ ਸਾਹਿਬ ਨੂੰ ਪਤਾ ਹੈ ਵੀ ਇਹ ਲੜਕੀਆਂ ਲੜਕਿਆਂ ਨੂੰ ਬੁਲਾ ਕੇ ਮੁੜ ਕੇ ਫਰਾਡ ਕਰ ਜਾਂਦੀਆਂ ਨੇ। ਜੱਜ ਸਾਹਿਬ ਨੇ ਇੱਕੋ ਹੀ ਆਰਡਰ ਕਰਤਾ ਵੀ ਮੈਡੀਏਸ਼ਨ ਕੋਰਟ ਦੇ ਵਿੱਚ ਲੈ ਕੇ ਜਾਓ, ਤੁਹਾਡਾ ਮੈਟਰ ਹੈ, ਬੈਠ ਕੇ ਇਹਨੂੰ ਨਿਬੇੜੋ, ਫਿਰ ਜ਼ਮਾਨਤ ਦੇਊਂਗਾ। ਉਹਨਾਂ ਨੇ ਰਿਜੈਕਟ ਕਰਤੀ ਉਹਦੀ ਮਾਂ ਦੀ ਜ਼ਮਾਨਤ। ਹੁਣ ਕੱਲ੍ਹ ਦੇ ਮੈਨੂੰ ਮਤਲਬ ਕਿ MLA ਸਾਹਿਬ ਦਾ, ਮਤਲਬ ਕਿ ਹਲਕਾ ਸ਼ੁਤਰਾਣਾ ਜੀ ਦਾ ਫੋਨ ਆ ਰਿਹਾ ਵੀ ਤੁਸੀਂ ਬੈਠ ਕੇ ਸਰਪੰਚ ਸਾਹਿਬ ਨਿਬੇੜੋ, ਤੁਹਾਡੇ ਦੋ ਪਰਿਵਾਰਾਂ ਦਾ ਡਿਸਪਿਊਟ ਹੈ, ਤੁਸੀਂ ਇਹਨੂੰ ਬੈਠ ਕੇ ਹੈਂਡਲ ਕਰ ਲਓ। ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਜੇ ਤੁਹਾਡੇ ਕੋਲੇ ਪਰਿਵਾਰ ਆ ਗਿਆ ਤਾਂ ਤੁਸੀਂ ਇਹਨਾਂ ਨੂੰ ਬਿਠਾਓ। ਮੈਂ ਐਟ ਏ ਟਾਈਮ ਤੇ ਪਾਤੜਾਂ ਵਿਖੇ ਨਾਲ ਦੀ ਨਾਲ ਚੱਕੀ ਗੱਡੀ, ਉੱਥੇ ਚਲਾ ਗਿਆ। ਮੈਂ ਕਿਹਾ ਮੈਂ ਤਾਂ ਹੱਥ ਬੰਨ੍ਹਦਾ ਫਿਰਦਾ। ਜੇ ਇਹਨਾਂ ਨੂੰ ਇਦਾਂ ਲੱਗਦਾ ਹੈ ਵੀ ਮੈਂ ਕੋਈ ਇਹਨਾਂ ਦੀ ਮਾਨਹਾਨੀ ਕਰਤੀ ਜਾਂ ਇਹਨਾਂ ਦੇ ਸਤਿਕਾਰ ਦੇ ਵਿੱਚ ਕੋਈ ਕੁਤਾਹੀ ਹੋ ਗਈ ਮੈਥੋਂ, ਇਹ 200 ਬੰਦਾ ਇਕੱਠਾ ਕਰ ਲੈਣਾ ਆਪਦੇ ਪਿੰਡ ਦਾ, ਮੈਂ ਪੈਰੀਂ ਹੱਥ ਲਾ ਦਿੰਦਾ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਆ। ਇਹ ਮੈਨੂੰ ਬਦਮਾਸ਼ ਦੱਸਦੇ ਆ, ਕਹਿੰਦੇ ਡੋਗਰ ਸਰਪੰਚ, ਉਹ ਉਲਟਾ ਮੈਨੂੰ ਸਮਾਣਾ ਕੋਰਟ ਚੋਂ ਨੋਟਿਸ ਭਜਾ ਦਿੱਤੇ, ਕਹਿੰਦੇ ਡੋਗਰ ਸਰਪੰਚ ਸਾਡੇ ਪਰਿਵਾਰ ਦੀਆਂ ਲੱਤਾਂ ਤੋੜੂਗਾ, ਸਾਨੂੰ ਇਹ ਮਾਰੂਗਾ, ਸਾਨੂੰ ਇਹ ਤੋਂ ਖਤਰਾ ਹੈ। ਮੈਂ 41 ਲੱਖ ਰੁਪਈਆ ਲਾਈ ਬੈਠਾ, ਮੈਂ ਬਦਮਾਸ਼ ਬਣ ਗਿਆ ਹੁਣ?
ਜੇ ਅਸੀਂ 41 ਲੱਖ ਰੁਪਈਆ ਲਾਤਾ ਕਰਜ਼ਾ ਚੱਕ ਕੇ, ਮੈਨੂੰ ਬਦਮਾਸ਼ ਬਣਾਤਾ ਇਹਨਾਂ ਨੇ। ਚਲੋ ਮੈਂ ਫੇਰ ਵੀ MLA ਸਤਰਾਣਾ ਜੀ ਨੂੰ ਬੇਨਤੀ ਕੀਤੀ ਆ, ਤੁਸੀਂ ਇਹਨਾਂ ਨੂੰ ਬਿਠਾਓ, ਮੈਂ ਇਹਨਾਂ ਦੇ ਪੈਰੀ ਹੱਥ ਲਾ ਦਿੰਦਾ, ਪਰ ਮੇਰੇ ਬੇਟੇ ਦਾ ਘਰ ਵਸਾਓ। ਇਹਨਾਂ ਨੇ ਕੋਈ ਮਤਲਬ ਕਿ ਉਹ ਨਹੀਂ ਕੀਤਾ। ਹੁਣ ਮੈਂ ਪੰਜਾਬੀਆਂ ਨੂੰ ਬੇਨਤੀ ਇਹ ਕਰਦਾ ਵੀ ਤੁਸੀਂ ਘਰਾਂ ਚੋਂ ਬਾਹਰ ਨਿਕਲੋ ਜੇ ਇਨਸਾਫ ਲੈਣਾ ਹੈ। ਤੁਸੀਂ ਅੰਦਰ ਵੜ ਕੇ ਤੁਹਾਨੂੰ ਇਨਸਾਫ ਨਹੀਂ ਮਿਲਣਾ। ਮੇਰੇ ਨਾਲ ਦੋ ਤਿੰਨ ਪਰਿਵਾਰ ਆਏ ਵੀ ਨੇ, ਉਹ ਸੋਸ਼ਲ ਮੀਡੀਆ ਦੇ ਵਿੱਚ ਆਉਣ ਤੋਂ ਮਤਲਬ ਕਿ ਡਰ ਰਹੇ ਨੇ, ਪਤਾ ਨਹੀਂ ਕੀ ਕੀ ਬੰਬ ਡਿੱਗ ਪਊਗਾ। ਪਰ ਨਹੀਂ, ਤੁਸੀਂ, ਮੈਂ ਬੇਨਤੀ ਇਹ ਕਰਦਾ ਵੀ ਤੁਸੀਂ ਸੋਸ਼ਲ ਮੀਡੀਆ 'ਚ ਆਓ, ਦੱਸੋ। ਜੇ ਆਪਾਂ ਪ੍ਰਸ਼ਾਸਨ ਕੋਲ ਜਾਵਾਂਗੇ ਤਾਂ ਹੀ ਆਪਾਂ ਨੂੰ ਇਨਸਾਫ ਮਿਲਣਾ ਹੈ। ਜੇ ਤੁਸੀਂ ਲੜਕੀਆਂ ਤੋਂ, ਇਹਨਾਂ ਤੋਂ, ਫਰਾਡ ਲੜਕੀਆਂ ਤੋਂ ਡਰੋਗੇ, ਆਪਾਂ ਨੂੰ ਇਨਸਾਫ ਨਹੀਂ ਮਿਲਣਾ ਹੈ। ਮੇਰਾ ਵੀਰ, ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਇਹੀ ਕਰਦਾ, ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੋ, ਬਹੁਤ ਸੋਹਣੇ ਰੁਜ਼ਗਾਰ ਚੱਲਦੇ ਆ, ਵਧੀਆ ਕੰਮ ਨੇ ਇੱਥੇ ਹੀ। ਤੁਸੀਂ ਆਪਣੇ ਘਰ ਵੀ ਨਾ ਉਜਾੜੋ, ਆਪਦੇ ਪੁੱਤਾਂ ਨੂੰ ਵੀ ਨਾ ਉਜਾੜੋ, ਇੱਥੇ ਬਹੁਤ ਸੋਹਣੇ ਰੁਜ਼ਗਾਰ ਚੱਲ ਰਹੇ ਨੇ। ਤੁਸੀਂ ਐਦਾਂ ਦੇ ਮਤਲਬ ਕਿ ਕਦਮ ਨਾ ਚੱਕੋ। ਅਸੀਂ ਇੰਨੇ ਕੁ ਫਸ ਚੁੱਕੇ ਆ, ਮੈਂ ਹੱਥ ਬਾਰ-ਬਾਰ ਬੰਨ ਰਿਹਾ ਤੁਹਾਨੂੰ, ਤੁਸੀਂ ਆਪਦੇ ਪੁੱਤਾਂ ਨੂੰ ਅਕਲ ਉੱਤੇ। ਮੇਰਾ ਕੱਲਾ ਕੱਲਾ ਪੁੱਤ ਆ, ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹੈ। ਮੈਂ ਬਹੁਤ ਵੱਡਾ ਗਲਤ ਫੈਸਲਾ ਲੈ ਲਿਆ ਜੋ ਕਰਜ਼ਾ ਚੱਕ ਕੇ ਆਪਦੇ ਪੁੱਤ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ, ਪਰ ਮੈਂ ਹੁਣ ਆਪਦੇ ਪੁੱਤ ਨੂੰ ਵਾਪਸ ਵੀ ਨਹੀਂ ਬੁਲਾ ਸਕਦਾ, ਇੰਨਾ ਕਿ ਜ਼ਿਆਦਾ ਫਸ ਚੁੱਕੇ ਆ। ਮੈਂ ਤੁਹਾਨੂੰ ਮਤਲਬ ਕਿ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਸਮਝਾ ਰਿਹਾ ਵੀ ਤੁਸੀਂ ਇਦਾਂ ਦਾ ਕਦਮ ਨਾ ਚੱਕਿਓ, ਅਸੀਂ ਫਸ ਚੁੱਕੇ ਆ, ਤੁਸੀਂ ਨਾ ਫਸੋ। ਜੇਕਰ ਤੁਸੀਂ, ਇਹ ਮੈਂ ਸਾਰੀਆਂ ਲੜਕੀਆਂ ਨੂੰ ਫਰਾਡ ਨਹੀਂ ਦੱਸ ਰਿਹਾ, 90% ਲੜਕੀਆਂ ਫਰਾਡ ਨੇ, 10% ਲੜਕੀਆਂ ਸਹੀ ਵੀ ਨੇ। ਮੇਰੇ ਰਿਸ਼ਤੇਦਾਰੀ ਦੇ ਵਿੱਚ ਮੇਰੇ ਮਾਮੇ ਦੀਆਂ ਨੂੰਹਾਂ ਨੇ, ਬਹੁਤ ਸੋਹਣੇ ਪਰਿਵਾਰ ਚੱਲ ਰਹੇ ਨੇ। ਕੋਈ ਇਦਾਂ ਦੇ ਸਾਰੀਆਂ ਲੜਕੀਆਂ ਫਰਾਡ ਨਹੀਂ ਹੁੰਦੀਆਂ, ਪਰ ਤੁਹਾਨੂੰ ਮੈਂ ਇਹੀ ਸੁਨੇਹਾ ਸੁਨੇਹਾ ਦੇਣਾ ਚਾਹੂੰਗਾ, ਤੁਸੀਂ ਮਤਲਬ ਕਿ ਇਦਾਂ ਦੇ ਫਰਾਡ ਤੋਂ ਬਚੋ। ਇੱਥੇ ਪੰਜਾਬ ਦੇ ਵਿੱਚ ਹੀ ਵਧੀਆ ਸੋਹਣਾ ਭਵਿੱਖ ਬਣਾਓ, ਇੱਥੇ ਵਧੀਆ ਸੋਹਣਾ ਰੁਜ਼ਗਾਰ ਚਲਾਓ। ਧੰਨਵਾਦ ਜੀ।